ਜਿਹੜੀ ਹਾਈ ਕਮਾਂਡ ਆ ਕਾਂਗਰਸ ਦੀ, ਉਹਨਾਂ ਨੂੰ ਐਡਾ ਵੱਡਾ ਜਿਹੜਾ ਕੈਂਡੀਡੇਟ ਲਾਉਣ ਦਾ ਕਾਰਨ ਕੀ ਸੀ? ਕਿ ਉਹ ਉਹਨਾਂ ਤੋਂ ਡਰਦੇ ਸੀ ਜਾਂ ਉਹ ਬਿੱਟੂ ਦੀ ਵੋਟ ਆ ਜਿਹੜੀ ਉਹਨੂੰ ਲੈਣੀ ਚਾਹੁੰਦੇ ਸੀ? ਲੋਕ ਚਰਚਾ ਕਰ ਰਹੇ ਨੇ ਕਿਤੇ ਨਾ ਕਿਤੇ ਜਾ ਕੇ ਬਿੱਟੂ ਨੂੰ ਸਿੱਟਣ ਵਾਸਤੇ ਜਿਹੜਾ ਇਹ ਹਾਈ ਕਮਾਂਡ ਨੇ ਪੰਜਾਬ ਦਾ ਜਿਹੜਾ ਪ੍ਰਧਾਨ ਆ raja warring, ਉਹਨਾਂ ਨੂੰ ਇੱਥੇ ਲਾਇਆ ਵਾ। ਪਿੰਡ ਦੇ ਵਿੱਚ ਖੜ੍ਹ ਕੇ ravneet bittu ਜੀ ਨੇ ਅਨਾਉਂਸ ਕੀਤਾ ਸੀ, ਮੈਂ 1 ਕਰੋੜ ਰੁਪਈਆ ਆਪਣੇ ਐਮਪੀ ਫੰਡ ਦੇ ਵਿੱਚੋਂ ਇਹ ਪਿੰਡ ਦਾ ਜਿਹੜੀ ਨੁਹਾਰ ਬਦਲ ਦੂੰਗਾ, ਇਹ ਪਿੰਡ ਨੂੰ ਇੱਕ ਸੁੰਦਰੀਕਰਨ ਬਣਾਇਆ ਜਾਊਗਾ, ਜਿਹੜੇ ਟੋਭੇ ਨੇ ਉਹ ਵਧੀਆ ਬਣਾਏ ਜਾਣਗੇ। ਪਰ ਸਾਨੂੰ ਦੇਖਣ 'ਚ ਪਤਾ ਲੱਗਿਆ ਵੀ ਇਸ ਪਿੰਡ ਦੇ ਵਿੱਚ ਬਿੱਟੂ ਨੇ ਕਰੋੜ ਰੁਪਈਆ ਤਾਂ ਕੀ ਲਾਉਣਾ ਸੀਗਾ, ਵੀ ਇਸ ਪਿੰਡ ਦਾ ਜਿਹੜਾ ਉਹ ਧੰਨਵਾਦ ਤੱਕ ਕਰਨ ਵੀ ਨਹੀਂ ਆਇਆ। ਹੁਣ ਵੀ ਜਦੋਂ ravneet bittu ਨੇ ਆਉਣਾ ਤਾਂ ਉਹ ਕੁਛ ਸੰਭਲ ਕੇ ਆਵੇ। ਬਿੱਟੂ ਨੇ ਜਿਹੜਾ ਜੇ ਪਿੰਡਾਂ ਦਾ ਦੌਰਾ ਵਾ ਉਹ ਰੋਕਿਆ ਹੋਇਆ ਵਾ। ਕਿਉਂ ਰੋਕਿਆ ਹੋਇਆ? ਉਹ ਡਰਦੇ ਨੇ। ਅੰਨਦਾਤਾ ਵਾ, ਉਹ ਦੁਖੀ ਆ। ਉਹ ਕਿੰਨਾ ਸਾਡਾ ਜਿਹੜਾ ਮੁੰਡਾ ਸ਼ਹੀਦ ਹੋ ਗਿਆ, ਕਿੰਨਾ ਸਾਡਾ ਕਿਸਾਨ ਜਿਹੜਾ ਬਾਰਡਰ ਤੇ ਸ਼ਹੀਦ ਹੋ ਗਿਆ, ਉੱਥੇ ਗੋਲੀਆਂ ਚੱਲਦੀਆਂ ਨੇ, ਜਿਹੜੇ ਇਹ ਨੌਜਵਾਨਾਂ ਦੇ ਅੱਖਾਂ ਦੀ ਨਿਗਾਹ ਚਲੇ ਗਏ ਉੱਥੇ ਅੱਥਰੂ ਗੈਸ ਜਦੋਂ ਛੱਡੇ ਜਾਂਦੇ ਨੇ। ਪਰ ravneet bittu ਜੀ ਉਹਨਾਂ ਕਿਸਾਨਾਂ ਤੋਂ ਡਰਦੇ ਅਜੇ ਤੱਕ ਪਿੰਡਾਂ ਦੇ ਵਿੱਚ ਨਹੀਂ ਆ ਰਹੇ।
ਮੇਰੇ ਨਾਲ ਪੱਤਰਕਾਰ ਦਾਰਾ ਕਵੱਦੀ ਨੇ, ਉਹ ਇਸ ਇਲਾਕੇ ਦੇ ਵਿੱਚ ਆਮ ਘੁੰਮਦੇ ਨੇ, ਰਿਪੋਰਟਿੰਗ ਕਰਦੇ ਨੇ, ਅਖਬਾਰ ਦੇ ਲਈ ਵੀ ਲਿਖਦੇ ਨੇ। ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਕੀ ਮਾਹੌਲ ਹੈ ਇਹਨਾਂ ਪਿੰਡਾਂ ਦਾ? ਖਾਸ ਤੌਰ ਤੇ ravneet bittu ਹੋਰਾਂ ਨੇ ਇਸ ਹਲਕੇ ਦੀ ਨੁਮਾਇੰਦਗੀ ਕੀਤੀ ਹੈ, ਲੋਕ ਸਭਾ ਹਲਕੇ ਦੀ, ਔਰ ਕਿਵੇਂ ਲੋਕ ਕਿਵੇਂ ਸੋਚ ਰਹੇ ਆ ਇਸ ਇਲਾਕੇ ਦੇ?
ਮਾਹੌਲ ਤਾਂ ਤੁਸੀਂ ਆਪ ਹੀ ਭਲੀ ਭਾਂਤ ਜਾਣੋ ਵੀ ਜਦੋਂ ਦਾ ਲੋਕ ਸਭਾ ਦੀ ਇਲੈਕਸ਼ਨ ਦਾ ਐਲਾਨ ਹੋਇਆ ਤਾਂ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਜਿਹੜਾ ਮਾਹੌਲ ਗਰਮ ਦੇਖਣ ਨੂੰ ਮਿਲ ਰਿਹਾ। ਕਿਤੇ ਨਾ ਕਿਤੇ ਜੇ ਆਪਾਂ ਜਾ ਕੇ ਕੈਂਡੀਡੇਟਾਂ ਦੀ ਗੱਲ ਕਰੀਏ ਤਾਂ ਜਿਹੜੇ ਕੈਂਡੀਡੇਟ ਨੇ, ਜਿਹੜੇ ਪਾਰਟੀ ਵਾਲੇ ਨੇ, ਜੇ ਇੱਕ ਕੈਂਡੀਡੇਟ ਨੂੰ ਕਢਾ ਦਿੱਤਾ ਜਾਂਦਾ ਤਾਂ ਦੂਜਾ ਨਾਰਾਜ਼ ਹੋ ਜਾਂਦਾ, ਇੱਕ ਨੂੰ ਕਢਾ ਦਿੰਦਾ ਦੂਜਾ ਨਾਰਾਜ਼ ਹੋ ਜਾਂਦਾ। ਤਾਂ ਜਿਵੇਂ ਜੇ ਆਪਾਂ ਗੱਲ ਕਰ ਲਈਏ, ਹੁਣ ਕੱਲ੍ਹ ਕਾਂਗਰਸ ਪਾਰਟੀ ਵੱਲੋਂ raja warring ਜੀ ਨੂੰ ਅਨਾਉਂਸ ਕੀਤਾ ਗਿਆ, ਪਰ ਦੇਖਣਾ ਇਹ ਬਣਦਾ ਵੀ raja warring ਜੀ ਨੂੰ ਇੰਨੀ ਲੇਟ ਟਿਕਟ ਕਿਉਂ ਦਿੱਤੀ ਆ, ਤੇ ਕੀ raja warring ਜਿਹੜੇ ਕਿ ਪੰਜਾਬ ਦੇ ਪ੍ਰਧਾਨ ਨੇ, ਵੀ ਐਡੇ ਵੱਡੇ ਕੈਂਡੀਡੇਟ ਨੂੰ ਲਾਉਣ ਦਾ ਕਾਰਨ ਕੀ ਸੀ? ਕੀ ਹਾਈ ਕਮਾਂਡ ਜਿਹੜੇ ਹੋਰ ਕੈਂਡੀਡੇਟ ਨੇ ਜਿਵੇਂ ਕਿ ravneet bittu ਹੋ ਗਿਆ ਤੇ ਅਕਾਲੀ ਦਲ ਦੇ ਰਣਜੀਤ ਢਿੱਲੋਂ ਜੀ ਹੋ ਗਏ ਤੇ ਪੱਪੀ ਪਰਾਸ਼ਰ ਜੀ ਹੋ ਗਏ, ਕਿ ਜਿਹੜੀ ਹਾਈ ਕਮਾਂਡ ਆ ਕਾਂਗਰਸ ਦੀ, ਉਹਨਾਂ ਨੂੰ ਐਡਾ ਵੱਡਾ ਜਿਹੜਾ ਕੈਂਡੀਡੇਟ ਲਾਉਣ ਦਾ ਕਾਰਨ ਕੀ ਸੀ? ਕਿ ਉਹ ਉਹਨਾਂ ਤੋਂ ਡਰਦੇ ਸੀ ਜਾਂ ਉਹ ਬਿੱਟੂ ਦੀ ਵੋਟ ਆ ਜਿਹੜੀ ਉਹਨੂੰ ਲੈਣੀ ਚਾਹੁੰਦੇ ਸੀ? ਪਰ ਕਿਤੇ ਨਾ ਕਿਤੇ ਜਾ ਕੇ ਦੇਖਣ ਵਾਲੀ ਹੁਣ ਗੱਲ ਇਹ ਆ ਵੀ ਜਿਹੜਾ ਐਡਾ ਵੱਡਾ ਕੈਂਡੀਡੇਟ ਲਾਇਆ ਵੀ ਉਹ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿੱਤ ਪਾਊਗਾ, ਲੋਕ ਉਹਨੂੰ ਪਸੰਦ ਕਰਨਗੇ, ਵੋਟ ਪਾਉਣਗੇ। ਇਹ ਲੋਕਾਂ ਦੇ ਵਿੱਚ ਚਰਚਾ ਚੱਲ ਰਹੀ ਆ ਵੀ ਹਾਈ ਕਮਾਂਡ ਨੇ ਪ੍ਰਧਾਨ ਨੂੰ ਕਿਉਂ ਇੱਥੇ ਨਿਯੁਕਤ ਕੀਤਾ, ਲੁਧਿਆਣੇ ਦੇ ਵਿੱਚ ਕਿਉਂ ਲਾਇਆ ਕੈਂਡੀਡੇਟ ਵੀ ਕਿਤੇ। ਹਾਂਜੀ।
ਇੱਕ ਇਹ ਵੀ ਹੈ ਕਿ ਲੋਕਾਂ ਦਾ ਕੀ ਵਿਊ ਹੈ?
ਲੋਕਾਂ ਦੇ ਇਹ ਲੋਕਾਂ ਦਾ ਹੀ ਵਿਊ ਆ।
ਲੋਕ ਕੈਂਡੀਡੇਟ ਦੇ ਬਾਰੇ ਚਰਚਾ ਕਰ ਰਹੇ ਨੇ।
ਲੋਕ ਕਰ ਰਹੇ ਨੇ ਗੱਲ ਵੀ ਇੱਕ ਤਾਂ ਲੇਟ, ਵੀ ਕੈਂਡੀਡੇਟ ਲੇਟ, ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਇੰਨਾ ਲੇਟ ਕਿਉਂ ਹੋਇਆ? ਪਹਿਲਾਂ ਆਸੂ ਜੀ ਦੀ ਗੱਲ ਚੱਲ ਰਹੀ ਸੀ, ਕਿਤੇ ਪ੍ਰਗਟ ਸਿੰਘ ਦੀ ਚੱਲ ਰਹੀ ਸੀ, ਕਿਤੇ ਬੈਂਸ ਦੀ ਚੱਲ ਰਹੀ ਸੀਗੀ, ਪਰ ਮਗਰੋਂ ਜਾ ਕੇ ਜਿਹੜਾ ਕੈਂਡੀਡੇਟ ਇਹਨਾਂ ਨੇ ਅਨਾਉਂਸ ਕੀਤਾ raja warring ਜੀ, ਉਹ ਪਾਰਟੀ ਦਾ ਪ੍ਰਧਾਨ ਆ ਪੰਜਾਬ ਦਾ। ਵੀ ਪੰਜਾਬ ਦੇ ਪ੍ਰਧਾਨ ਨੂੰ ਹੀ ਲਾਉਣ ਦਾ ਕਾਰਨ ਕੀ ਹੋਇਆ? ਲੋਕ ਚਰਚਾ ਕਰ ਰਹੇ ਨੇ ਕਿਤੇ ਨਾ ਕਿਤੇ ਜਾ ਕੇ ਬਿੱਟੂ ਨੂੰ ਸਿੱਟਣ ਵਾਸਤੇ ਜਿਹੜਾ ਇਹ ਹਾਈ ਕਮਾਂਡ ਨੇ ਪੰਜਾਬ ਦਾ ਜਿਹੜਾ ਪ੍ਰਧਾਨ ਆ raja warring, ਉਹਨਾਂ ਨੂੰ ਇੱਥੇ ਲਾਇਆ ਵਾ।
Ravneet Bittu ਹੋਰਾਂ ਦਾ ਆਧਾਰ ਕੀ ਰਹੇਗਾ, ਕਿਉਂਕਿ ਉਹਨਾਂ ਨੇ ਲੰਬੀ ਨੁਮਾਇੰਦਗੀ ਕੀਤੀ ਹੈ ਇਸ ਇਲਾਕੇ ਦੀ?
ਜਿਵੇਂ Ravneet Bittu ਉਹਨਾਂ ਦੇ ਆਧਾਰ ਦੀ ਤੁਸੀਂ ਗੱਲ ਕੀਤੀ ਹੈ, Ravneet Bittu ਨੇ ਜਿਸ ਹਲਕੇ ਦੇ ਵਿੱਚ ਤੁਸੀਂ ਖੜ੍ਹੇ ਹੋ, ਤੁਹਾਨੂੰ ਇਸ ਪਿੰਡ ਦੀ ਵੀ ਗੱਲ ਦੱਸ ਦਿੰਦਾ। ਇਸ ਪਿੰਡ ਦੇ ਵਿੱਚ ਉਹਨਾਂ ਨੇ, ਇਹ ਪਿੰਡ ਆ ਜਿਹੜਾ 10ਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਇਤਿਹਾਸਕ ਪਿੰਡ ਆ, ਇਸ ਪਿੰਡ ਦੇ ਵਿੱਚ ਖੜ੍ਹ ਕੇ Ravneet Bittu ਜੀ ਨੇ ਅਨਾਉਂਸ ਕੀਤਾ ਸੀ, ਮੈਂ 1 ਕਰੋੜ ਰੁਪਈਆ ਆਪਣੇ MP fund ਦੇ ਵਿੱਚੋਂ ਇਹ ਪਿੰਡ ਦਾ ਜਿਹੜੀ ਨੁਹਾਰ ਬਦਲ ਦੂੰਗਾ, ਇਹ ਪਿੰਡ ਨੂੰ ਇੱਕ ਸੁੰਦਰੀਕਰਨ ਬਣਾਇਆ ਜਾਊਗਾ, ਜਿਹੜੇ ਟੋਭੇ ਨੇ ਉਹ ਵਧੀਆ ਬਣਾਏ ਜਾਣਗੇ। ਪਰ ਸਾਨੂੰ ਦੇਖਣ 'ਚ ਪਤਾ ਲੱਗਿਆ ਵੀ ਇਸ ਪਿੰਡ ਦੇ ਵਿੱਚ ਬਿੱਟੂ ਨੇ ਕਰੋੜ ਰੁਪਈਆ ਤਾਂ ਕੀ ਲਾਉਣਾ ਸੀਗਾ, ਵੀ ਇਸ ਪਿੰਡ ਦਾ ਜਿਹੜਾ ਉਹ ਧੰਨਵਾਦ ਤੱਕ ਕਰਨ ਵੀ ਨਹੀਂ ਆਇਆ। ਪਰ ਜਿੱਥੋਂ ਤੱਕ ਅਸੀਂ ਇਲਾਕੇ ਦੇ ਲੋਕਾਂ ਦੀ ਆਪਾਂ ਗੱਲ ਕਰ ਲਈਏ, ਕਿਉਂਕਿ ਅਸੀਂ ਪਿੰਡਾਂ 'ਚ ਜਾਂਦੇ ਰਹਿੰਦੇ ਹਾਂ, ਪਰ ਅਸੀਂ ਪਿੰਡ ਦੇ ਲੋਕਾਂ ਦੇ ਵਿਊ ਲਏ ਨੇ, ਉਹ ਲੋਕ ਇਹ ਕਹਿ ਰਹੇ ਨੇ ਵੀ Ravneet Bittu ਸਾਡੇ ਪਿੰਡ 'ਚ ਆ ਕੇ ਨਹੀਂ ਵੜਿਆ, ਪਰ ਹੁਣ ਵੀ ਜਦੋਂ Ravneet Bittu ਨੇ ਆਉਣਾ ਤਾਂ ਉਹ ਕੁਛ ਸੰਭਲ ਕੇ ਆਵੇ। ਪਿਛਲੇ ਦਿਨ ਦੀ ਗੱਲ ਆ, ਥੋੜ੍ਹੇ ਦਿਨਾਂ ਦੀ ਗੱਲ ਆ, Ravneet Bittu ਜੀ ਕਿਸੇ ਪਿੰਡ ਦੇ ਵਿੱਚ ਉਹਨਾਂ ਦੇ ਜਿਹੜੇ ਮਦਰ ਨੇ ਉਹ ਕਿਸੇ ਲੇਡੀਜ਼ ਨਾਲ ਮੀਟਿੰਗ ਕਰਨ ਗਏ ਸੀ, ਉੱਥੇ ਮੈਂ ਵੀ ਉਸ ਟਾਈਮ 'ਤੇ ਮੌਜੂਦ ਸੀ। ਪਰ ਉੱਥੋਂ ਦੇ ਜਿਹੜੇ ਪਿੰਡ ਦੇ ਕਿਸਾਨ ਸੀ, ਕਿਸਾਨ ਮੋਰਚੇ ਵਾਲੇ ਜਿਹੜੇ ਸੀਗੇ, ਉਹਨਾਂ ਨੂੰ ਪਤਾ ਲੱਗਿਆ। ਉਹਨਾਂ ਨੂੰ ਜਦੋਂ ਪਤਾ ਲੱਗਿਆ Ravneet Bittu ਜੀ ਦੇ ਜਿਹੜੇ ਮਦਰ ਸਾਹਿਬ ਨੇ ਉਹ ਆ ਰਹੇ ਸੀ, ਤਾਂ ਕਿਸਾਨਾਂ ਨੇ ਆ ਕੇ ਉਹਨਾਂ ਨੇ ਮੂਹਰੇ ਘੇਰ ਲਏ, ਘੇਰ ਕੇ ਆ ਕੇ ਉਹਨਾਂ ਦੇ ਨਾਅਰੇਬਾਜ਼ੀ ਕੀਤੀ। ਤਾਂ ਇੱਥੋਂ ਪਤਾ ਲੱਗ ਰਿਹਾ ਵੀ Ravneet Bittu ਨੇ ਜਿਹੜਾ ਜੇ ਪਿੰਡਾਂ ਦਾ ਦੌਰਾ ਵਾ ਉਹ ਰੋਕਿਆ ਹੋਇਆ ਵਾ। ਕਿਉਂ ਰੋਕਿਆ ਹੋਇਆ? ਉਹ ਡਰਦੇ ਨੇ, ਡਰਦੇ ਨੇ ਵੀ ਕਿਉਂਕਿ ਕਿਸਾਨ, ਸਾਡਾ ਜਿਹੜਾ ਕਿਸਾਨ ਆ ਉਹ ਬਾਰਡਰ 'ਤੇ ਬੈਠਾ ਵਾ।
Ravneet Bittu ਨੇ ਜੇ ਪਿੰਡਾਂ 'ਚ ਜਾਣਾ ਸ਼ੁਰੂ ਨਹੀਂ ਕੀਤਾ ਉਹਨਾਂ ਨੇ ਆਪਣੀ?
ਨਹੀਂ ਨਹੀਂ, ਬਿਲਕੁਲ ਸ਼ੁਰੂ ਨਹੀਂ ਕੀਤਾ। ਅਜੇ ਲੁਧਿਆਣੇ ਦੇ ਦੌਰੇ ਚੱਲ ਰਹੇ ਨੇ, Ravneet Bittu ਜੀ ਨੇ ਪਿੰਡਾਂ ਦੇ ਵਿੱਚ ਦੌਰਾ ਨਹੀਂ ਕੀਤਾ। ਵਜ੍ਹਾ ਕੀ ਆ? ਜਿਹੜਾ ਸਾਡਾ ਕਿਸਾਨ ਆ, ਅੰਨਦਾਤਾ ਵਾ, ਉਹ ਦੁਖੀ ਆ। ਉਹ ਕਿੰਨਾ ਸਾਡਾ ਜਿਹੜਾ ਮੁੰਡਾ ਸ਼ਹੀਦ ਹੋ ਗਿਆ, ਕਿੰਨਾ ਸਾਡਾ ਕਿਸਾਨ ਜਿਹੜਾ ਬਾਰਡਰ 'ਤੇ ਸ਼ਹੀਦ ਹੋ ਗਿਆ, ਉੱਥੇ ਗੋਲੀਆਂ ਚੱਲਦੀਆਂ ਨੇ, ਜਿਹੜੇ ਨੌਜਵਾਨਾਂ ਦੇ ਅੱਖਾਂ ਦੀ ਨਿਗਾਹ ਚਲੇ ਗਏ ਉੱਥੇ ਅੱਥਰੂ ਗੈਸ ਜਦੋਂ ਛੱਡੇ ਜਾਂਦੇ ਨੇ। ਪਰ Ravneet Bittu ਜੀ ਉਹਨਾਂ ਕਿਸਾਨਾਂ ਤੋਂ ਡਰਦੇ ਅਜੇ ਤੱਕ ਪਿੰਡਾਂ ਦੇ ਵਿੱਚ ਨਹੀਂ ਆ ਰਹੇ।
ਤੇ ਸ਼ਹਿਰ 'ਚ ਕਿਤੇ ਉਹਨਾਂ ਨੇ ਇਹ ਤਾਂ ਨਹੀਂ ਉਮੀਦ ਕਿ ਚਲੋ ਹਜੇ ਪਿੰਡਾਂ 'ਚ ਜਦੋਂ ਮਾਹੌਲ ਠੀਕ ਹੋਏਗਾ ਤਾਂ ਚੱਲ ਜਾਂਗੇ, ਪਰ ਸ਼ਹਿਰ 'ਚ ਕਿਵੇਂ ਦਾ ਸਮਰਥਨ ਰਹੇਗਾ ਉਹਨਾਂ ਨੂੰ?
ਸ਼ਹਿਰ ਦੇ ਵਿੱਚ ਗੱਲ ਇਸ ਤਰ੍ਹਾਂ ਵੀ ਸ਼ਹਿਰ ਦੇ ਵਿੱਚ ਭਾਜਪਾ ਦਾ ਜਿਹੜਾ ਬਣਿਆ ਹੋਇਆ ਸੀ ਆਧਾਰ, ਉਹ ਪਰਮਿੰਦਰ ਸਿੰਘ ਬਰਾੜ, ਜਿਹੜੇ ਕਿ ਪੰਜਾਬ ਦੇ ਜਨਰਲ ਸਕੱਤਰ ਨੇ ਭਾਜਪਾ ਦੇ, ਉਹਨਾਂ ਦਾ ਆਧਾਰ ਬਣਾਇਆ ਹੋਇਆ ਸੀ। ਅਸੀਂ ਵੱਖ-ਵੱਖ ਲੋਕਾਂ ਨਾਲ ਮਿਲੇ। ਪਰਮਿੰਦਰ ਸਿੰਘ ਬਰਾੜ ਇੱਕ ਇਹੋ ਜਿਹੀ ਸ਼ਖਸੀਅਤ ਸੀ ਜਿਨ੍ਹਾਂ ਦਾ ਚਿਹਰੇ ਨੂੰ ਹੀ ਦੇਖ ਕੇ ਲੋਕ ਉਹਨਾਂ ਦੇ ਭਾਜਪਾ ਦੇ ਵਿੱਚ ਜੁਆਇਨ ਕਰ ਰਹੇ ਸੀ। ਪਰ ਉਹ ਲੋਕ ਉਹ ਜੁਆਇਨ ਕੀਤਾ ਸੀ ਉਹਨਾਂ ਨੇ ਜਿਹੜੇ ਕਿ ਪਰਮਿੰਦਰ ਸਿੰਘ ਬਰਾੜ ਨੂੰ ਹੀ ਦੇਖਣਾ ਚਾਹੁੰਦੇ ਸੀ ਲੁਧਿਆਣੇ ਦਾ MP। ਪਰ ਕਿਤੇ ਨਾ ਕਿਤੇ ਜਾ ਕੇ ਜਦੋਂ ਇੱਕ ਵੱਡਾ ਚਿਹਰਾ ਜਿਹੜਾ ਕਿ ਖਾਨਦਾਨੀ ਕਾਂਗਰਸੀ ਆ, ਜਿਨ੍ਹਾਂ ਦੇ ਜਿਹੜੇ ਦਾਦਾ ਜੀ ਨੇ ਬੇਅੰਤ ਸਿੰਘ ਜੀ, ਜਿਹਨਾਂ ਦਾ ਖਾਨਦਾਨੀ ਕਾਂਗਰਸੀ ਆ, ਪਰ ਜਦੋਂ ਉਹ ਚਿਹਰਾ ਕਿਤੇ ਨਾ ਕਿਤੇ ਜਾ ਕੇ ਉਹਨਾਂ ਨੂੰ ਲੱਗਿਆ, ਨਿਰਾਸ਼ ਦਿਖੇ ਨੇ ਵੀ ਉਹ ਚਿਹਰੇ ਨੂੰ ਲੁਧਿਆਣੇ ਤੋਂ ਟਿਕਟ ਦਿੱਤੀ, ਪਰ ਜਿੱਥੇ ਜਾ ਕੇ ਪਰਮਿੰਦਰ ਸਿੰਘ ਬਰਾੜ ਦਾ ਜਿਹੜਾ ਆਧਾਰ ਬਣਾਇਆ ਸੀ, ਉਹ ਜਿਹੜੇ ਲੋਕ ਨੇ ਅੱਜ ਵੀ ਕਿਤੇ ਨਾ ਕਿਤੇ ਜਾ ਕੇ ਉਹ ਅੰਦਰ ਖਾਤੇ ਬਿੱਟੂ ਤੋਂ ਨਾਰਾਜ਼ ਦਿਖਦੇ ਨਜ਼ਰ ਆ ਰਹੇ ਹਨ। ਹੁਣ ਇਹ ਪਤਾ ਤਾਂ ਜਦੋਂ ਹੀ ਲੱਗੂਗਾ ਜਦੋਂ ਬਿੱਟੂ ਨੂੰ ਵੋਟ ਪੈਣੀ ਹੈ ਵੀ ਲੁਧਿਆਣੇ ਦੀ ਕਿੰਨੀ ਵੋਟ ਨਿਕਲਦੀ ਆ। ਪਰ ਫਿਰ ਕਿਤੇ ਨਾ ਕਿਤੇ ਜਾ ਕੇ ਉਹ ਹਾਈ ਕਮਾਂਡ ਦਾ ਕਹਿਣਾ ਮੰਨ ਰਹੇ ਨੇ ਉਹ ਵਰਕਰ ਵੀ ਅਸੀਂ ਹਾਈ ਕਮਾਂਡ ਦੇ ਮਗਰ।
ਮੁਕਾਬਲਾ ਕਿਹਦੇ ਕਿਹਦੇ ਚ ਮੰਨ ਰਹੇ ਹੋ? ਸ਼੍ਰੋਮਣੀ ਅਕਾਲੀ ਦਲ ਕਿੱਥੇ ਜੀ ਖੜਾ ਹੈ, ਆਮ ਆਦਮੀ ਪਾਰਟੀ ਦੇ ਪਰਾਸ਼ਰ ਪੱਪੀ ਕਿੱਥੇ ਹੈ?
ਜੇ ਆਪਾਂ ਗੱਲ ਕਰ ਲਈਏ ਮੁਕਾਬਲੇ ਦੀ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਆ, ਕਿਤੇ ਨਾ ਕਿਤੇ ਜਾ ਕੇ ਜਦੋਂ ਪਿਛਲੀਆਂ ਜਿਹੜੇ ਇਹਨਾਂ ਤੇ ਧੱਬੇ ਲੱਗੇ ਹੋਏ ਨੇ ਉਹਨਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਲੋਕਾਂ ਦੀ ਨਾਰਾਜ਼ਗੀ ਇਹਨਾਂ ਦੇ ਨਾਲ। ਜੇ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ ਤਾਂ ਆਮ ਆਦਮੀ ਦੀ ਪਾਰਟੀ ਆ ਜਿਹੜੀ, ਇੱਕ ਤਾਂ ਮੌਜੂਦਾ ਸਰਕਾਰ ਆ, ਤੁਹਾਨੂੰ ਪਤਾ ਵੀ ਇਹ ਜਿਹੜੇ 92 ਸੀਟਾਂ ਇਹਨਾਂ ਨੂੰ ਮਿਲੀਆਂ ਹੋਈਆਂ ਨੇ, ਕਿਤੇ ਨਾ ਕਿਤੇ ਜਾ ਕੇ ਜੇ ਆਪਾਂ ਇਹੀ ਦੇਖ ਸਕਦੇ ਹਾਂ ਵੀ ਜਿਹੜਾ ਇਹਨਾਂ ਦਾ ਆਧਾਰ ਆ ਇਹ ਵੱਡਾ ਹੋ ਸਕਦਾ ਵਾ, ਕਿਉਂਕਿ ਮੌਜੂਦਾ ਸਰਕਾਰ ਆ, ਮੌਜੂਦਾ ਸਰਕਾਰ ਦੇ ਨਾਲ ਜਿਹੜੇ ਲੋਕ ਜੁੜੇ ਹੋਏ ਨੇ। ਪੱਪੀ ਪਰਾਸਰ ਜੀ ਆ ਜਿਹੜੇ ਉਹ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ, ਰੋਜ਼ਾਨਾ ਮੀਟਿੰਗਾਂ ਕਰ ਰਹੇ ਨੇ, ਉਹਨਾਂ ਦੇ ਵਿੱਚ ਸਾਨੂੰ ਇਕੱਠ ਦੇਖਣ ਨੂੰ ਬਹੁਤ ਮਿਲ ਰਿਹਾ। ਜੇ ਹੁਣ ਗੱਲ ਕਰ ਲਈਏ ਕਾਂਗਰਸ ਦੀ ਤਾਂ ਕਾਂਗਰਸ ਦੇ ਅਗਰ ਕਾਂਗਰਸ ਪਾਰਟੀ ਆਸੂ ਨੂੰ ਟਿਕਟ ਦੇ ਦਿੰਦੀ ਹੈ ਤਾਂ ਕਿਤੇ ਨਾ ਕਿਤੇ ਜਾ ਕੇ ਜਿਹੜੀ ਉਹ ਟਿਕਟ ਆ ਉਹ ਜਿਹੜੀ ਜਿੱਤ ਪ੍ਰਾਪਤ ਨਹੀਂ ਕਰ ਸਕਦੇ ਸੀ, ਕਿਉਂਕਿ ਕਾਂਗਰਸੀ ਸਰਪੰਚ ਨੇ ਜਿਹੜੇ ਉਹ ਬਿੱਟੂ ਜੀ ਦੇ ਨਾਲ ਜੁੜੇ ਹੋਏ ਸੀ। ਤਾਂ ਜਦੋਂ ਹੁਣ ਇਹ ਅਨਾਉਂਸ ਹੋ ਗਿਆ, ਆਪਣੇ raja warring ਜੀ ਅਨਾਉਂਸ ਹੋ ਗਿਆ, ਤਾਂ ਉਹ ਜਿਹੜੇ ਸਾਡੇ ਗਿੱਲ ਹਲਕੇ ਦੇ ਕਾਂਗਰਸੀ ਸਰਪੰਚ ਨੇ ਉਹ ਤੋਂ raja warring ਜੀ ਨਾਲ ਖੜਨਗੇ, ਨਾ ਕਿ ਬਿੱਟੂ ਜੀ ਨਾਲ। ਅਗਰ ਆਸੂ ਜੀ ਅਨਾਉਂਸ ਕੀਤੇ ਜਾਂਦੇ ਤਾਂ ਉਹ ਸਰਪੰਚਾਂ ਨੇ ਪਲਟੀ ਮਾਰ ਜਾਣੀ ਸੀਗੀ, ਪਰ ਹੁਣ ਕਿਤੇ ਨਾ ਕਿਤੇ ਜਾ ਕੇ ਇੱਥੇ raja warring ਤੇ ਆਮ ਆਦਮੀ ਦੇ ਪਾਰਟੀ ਪੱਪੀ ਪਰਾਸਰ ਜੀ ਦੇ ਵਿੱਚ ਜਿਹੜਾ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਵਾ।
ਬਿੱਟੂ ਮੁਕਾਬਲੇ ਦੇ ਵਿੱਚ ਨਹੀਂ ਹੈ।
ਬਿੱਟੂ ਮੁਕਾਬਲੇ ਦੇ ਵਿੱਚ ਇਸ ਲਈ ਨਹੀਂ, ਪਿੰਡਾਂ ਦੇ ਵਿੱਚ ਉਹਦਾ ਬਿਲਕੁਲ ਆਧਾਰ ਨਹੀਂ।
ਪਿੰਡਾਂ ਦੇ ਵਿੱਚ ਬਿਲਕੁਲ ਆਧਾਰ ਤੁਸੀਂ ਕਹਿੰਦੇ
ਲੁਧਿਆਣੇ ਦੀ ਵੋਟ ਕਿੰਨੀ ਕੁ ਆ ਉਹ ਤੁਹਾਨੂੰ ਭਲੀ ਭਾਂਤ ਪਤਾ ਵਾ। ਪਿੰਡਾਂ ਦੇ ਵਿੱਚ ਅਜੇ ਤੱਕ ਬਿੱਟੂ ਨੇ ਆਉਣਾ ਸ਼ੁਰੂ ਨਹੀਂ ਕੀਤਾ, ਜਦੋਂ ਆਉਣਾ ਸ਼ੁਰੂ ਕਰ ਦਿੱਤਾ ਤੁਹਾਨੂੰ ਪਤਾ ਲੱਗ ਜੂ। ਪਿੰਡਾਂ ਦੇ ਵਿੱਚੋਂ ਬਿਲਕੁਲ ਬਿੱਟੂ ਨੂੰ ਵੋਟ ਨਹੀਂ ਪਊਗੀ, ਪਰ ਕਿਤੇ ਨਾ ਕਿਤੇ ਜਾ ਕੇ ਪੱਪੀ ਪਰਾਸਰ ਜੀ ਤੇ raja warring ਜੀ ਇਹਨਾਂ ਦੇ ਵਿੱਚ ਮੁਕਾਬਲਾ ਦੇਖਣ ਨੂੰ ਮਿਲ ਸਕਦਾ ਵਾ।
ਜੀ ਬਿਲਕੁਲ, ਤਾਂ ਹੋ ਸਕਦਾ ਕਿ ਜਿਹੜੇ ਸਮੀਕਰਨ ਵੀ ਜਿਹੜੇ ਸਹੀ ਸਾਬਤ ਹੋਣ, ਹਾਲਾਂਕਿ ਹਜੇ ਲੋਕ ਸਭਾ ਚੋਣਾਂ ਦੇ ਵਿੱਚ ਟਾਈਮ ਹੈ। ਆਪਣੀ ਜਿਹੜੀ ਜਾਣਕਾਰੀ ਹੈ ਤੁਹਾਡੇ ਸਾਹਮਣੇ ਰੱਖੀ ਹੈ ਦਾਰਾ ਕਵੱਦੀ ਹਰਾਂ ਨੇ, ਇਸ ਇਲਾਕੇ ਦੇ ਵਿੱਚ ਘੁੰਮਦੇ ਨੇ ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਰਿੰਦਰ, ਮੈਂ ਮਨਪ੍ਰੀਤ ਸਿੰਘ। ਹੋਰ ਇਸ ਤਰ੍ਹਾਂ ਦੀਆਂ ਰਿਪੋਰਟਸ ਲਗਾਤਾਰ ਇਲੈਕਸ਼ਨ ਦੇ ਵਿੱਚ ਤੁਹਾਡੇ ਤੱਕ ਲੈ ਕੇ ਆਉਂਦੇ ਰਵਾਂਗੇ।